ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ 50-60 ਸਾਲ ਪੁਰਾਣੀ ਗਲੀ ਵਿੱਚ ਰਹਿੰਦੇ ਕੁਝ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਗਲੀ ਵਾਸੀਆਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗਲੀ ਨਿਵਾਸੀ ਹਰਜਿੰਦਰ ਸਿੰਘ, ਜਸਵੰਤ ਸਿੰਘ, ਅਜਮੇਰ ਸਿੰਘ, ਸਵਰਨ ਸਿੰਘ, ਸੁਖਜਿੰਦਰ ਕੌਰ, ਮਨਜਿੰਦਰ ਸਿੰਘ, ਯੋਧਾ ਸਿੰਘ, ਕੁਲਦੀਪ ਸਿੰਘ, ਹੀਰਾ ਸਿੰਘ, ਪ੍ਰੀਤਮ ਕੌਰ, ਜਸਵਿੰਦਰ ਕੌਰ, ਜੱਗਾ ਸਿੰਘ, ਬਹਾਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਗਲੀ ਪਿਛਲੇ ਕਰੀਬ 50-60 ਸਾਲ ਪੁਰਾਣੀ ਗਲੀ ਹੈ। ਗਲੀ ਵਿੱਚ ਰਹਿੰਦੇ ਗੁਰਮੇਜ ਸਿੰਘ ਵੱਲੋਂ ਜ਼ਬਰਦਸਤੀ ਕਬਜ਼ਾ ਕਰਕੇ ਇਸ ਵਿੱਚ ਕੰਧ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਗੁਰਮੇਜ ਸਿੰਘ ਇਸ ਗਲੀ ਨੂੰ ਆਪਣੀ ਮਾਲਕੀ ਜਗ੍ਹਾ ਦੱਸ ਕੇ ਕਬਜ਼ਾ ਕਰ ਰਿਹਾ ਹੈ। ਉਹਨਾਂ ਕਿਹਾ ਕਿ ਜੇ ਇਸ ਗਲੀ ਉੱਪਰ ਕਬਜ਼ਾ ਹੋ ਜਾਂਦਾ ਹੈ ਤਾਂ ਗਲੀ ਬਿਲਕੁਲ ਬੰਦ ਹੋ ਜਾਵੇਗੀ, ਜਿਸ ਨਾਲ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਕਿਹਾ ਕਿ ਗੁਰਮੇਜ ਸਿੰਘ ਵੱਲੋਂ ਅੱਜ ਤੋਂ ਕੁਝ ਚਿਰ ਪਹਿਲਾਂ ਗਲੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਨੂੰ ਪ੍ਰਸ਼ਾਸਨ ਦੀ ਮਦਦ ਨਾਲ ਰੋਕ ਦਿੱਤਾ ਗਿਆ ਸੀ, ਪਰ ਹੁਣ ਗੁਰਮੇਜ ਸਿੰਘ ਫਿਰ ਤੋਂ ਜ਼ਬਰਦਸਤੀ ਗਲੀ ਤੇ ਕਬਜ਼ਾ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਲਿਖਤੀ ਦਰਖਾਸਤ ਵੀ ਬਲਾਕ ਪੱਟੀ ਵਿਖੇ ਦਿੱਤੀ ਹੋਈ ਹੈ, ਜਿਸ ਤੋਂ ਬਾਅਦ ਮਹਿਕਮੇ ਦੇ ਅਧਿਕਾਰੀਆਂ ਨੇ ਗੁਰਮੇਜ ਸਿੰਘ ਨੂੰ ਰੋਕਿਆ ਤਾਂ ਹੈ, ਪਰ ਗੁਰਮੇਜ ਸਿੰਘ ਵੱਲੋਂ ਫੇਰ ਕਬਜ਼ਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਸਭਰਾ ਪੁਲਿਸ ਚੌਂਕੀ ਵਿੱਚ ਲਿਖਤੀ ਦਰਖਾਸਤ ਦਿੱਤੀ ਹੋਈ ਹੈ, ਪਰ ਪ੍ਰਸ਼ਾਸਨ ਵੱਲੋਂ ਗੁਰਮੇਜ ਸਿੰਘ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਜ਼ਿਲ੍ਹਾ ਤਰਨਤਾਰਨ ਦੇ ਸਿਵਲ ਪ੍ਰਸ਼ਾਸਨ ਅਤੇ ਜ਼ਿਲ੍ਹਾ ਐਸਐਸਪੀ ਤੋਂ ਮੰਗ ਕੀਤੀ ਹੈ, ਗਲੀ ਉੱਪਰ ਕਬਜ਼ਾ ਕਰਨ ਵਾਲੇ ਵਿਅਕਤੀਆਂ ਤੇ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ?
ਸਭਰਾਵਾਂ, ਤਹਿਸੀਲ ਪੱਟੀ ਤੇ ਤਰਨਤਾਰਨ ਜ਼ਿਲ੍ਹਾ।
ਕੀ ਮਸਲਾ ਕੀ ਹੈ ਜਿਹੜੀ ਗਲੀ ਕੰਧ ਦੇ ਵਿੱਚ ਹੋਈ ਹੈ ਜੀ?
ਮਸਲਾ ਸਰ ਇਹ ਆ ਕਿ ਇਹ ਜਿਹੜੀ ਗਲੀ ਆ ਨਾ, ਇਹ ਘੱਟ ਤੋਂ ਘੱਟ 50-60 ਸਾਲ ਪੁਰਾਣੀ ਆ। ਸਾਰੇ ਘਰ ਪੁਰਾਣੇ ਆ, ਇੱਥੇ 8-10 ਘਰ ਰਹਿੰਦੇ ਆ ਜੀ। ਤੇ ਇਹ ਗਲੀ ਜਿਹੜੀ ਆ ਨਾ, ਕਿਤਿਓਂ ਗਲੀ ਚੌੜੀ ਆ, ਕਿਤਿਓਂ ਤੰਗ ਆ ਜੀ। ਐਵੇਂ ਹੀ ਚੱਲਦੀ ਆ ਰਹੀ ਸ਼ੁਰੂ ਤੋਂ, ਠੀਕ ਹੈ। ਤੇ ਇਹ ਘਰ ਵਾਲਿਆਂ ਨੇ, ਗੁਰਮੇਜ ਸਿੰਘ ਦੇ, ਬੂਟਾ ਸਿੰਘ ਨੇ ਤੇ ਇਹਨਾਂ ਦਾ ਫਾਦਰ ਸਾਹਿਬ ਆ ਸ਼ਬੇਗ ਸਿੰਘ, ਉਹਨਾਂ ਨੇ ਇਹ ਗਲੀ ਦੇ ਵਿੱਚ ਤੁਸੀਂ ਦੇਖ ਲਓ, ਅੱਧੀ ਗਲੀ ਦੇ ਵਿੱਚ ਕੰਧ ਕਰਤੀ। ਪਹਿਲਾਂ ਇਹਨਾਂ ਕੰਧ ਕੀਤੀ ਆ ਅਗਸਤ ਮਹੀਨੇ 'ਚ, ਉਦੋਂ ਅਸੀਂ ਬੀਡੀਪੀਓ ਨੂੰ ਰਿਪੋਰਟ ਵੀ ਦਿੱਤੀ, ਉਹਨਾਂ ਨੇ ਆ ਕੇ ਇਹਨਾਂ ਨੂੰ ਮਨ੍ਹਾ ਕਰਿਆ ਤੇ ਉਦੋਂ ਇਹਨਾਂ ਨੇ ਕਹਿ ਤਾ ਵੀ ਅਸੀਂ ਨਹੀਂ ਕਰਦੇ। ਹੁਣ ਪਤਾ ਨਹੀਂ ਇਹ ਕਹਿੰਦੇ ਕਿ ਅਸੀਂ ਰਜਿਸਟਰੀ ਕਰਾਈ ਆ। ਸਰ, ਰਜਿਸਟਰੀ ਜਿਹੜੀ ਆ ਉਹ ਗਲੀ ਦੀ ਕਿਵੇਂ ਹੋ ਸਕਦੀ? ਉਹ ਰਾਵਾਂ ਦੀ ਰਜਿਸਟਰੀ ਕਿਵੇਂ ਹੋ ਸਕਦੀ, ਜਿਹੜਾ ਰਸਤਾ ਹੀ ਜਨਤਕ ਆ? ਇੱਕ ਜਨਤਕ ਰਸਤਾ ਹੁੰਦਾ ਤਾਂ ਉਹ ਨੰਬਰੀ ਆ ਨਾ, ਇਹ ਰਜਿਸਟਰੀ ਕਿਵੇਂ ਹੋ ਸਕਦੀ ਆ? 20 ਦੇ ਵਿੱਚ ਇਹ ਪਲਾਟ ਲਿਆ 23 ਮਰਲੇ, 10 ਮਰਲੇ ਅਸੀਂ ਖਰੀਦ ਲਿਆ, 13 ਮਰਲੇ ਇਹਨਾਂ ਕੋਲ, ਤੇ ਸਵਾ ਮਰਲਾ ਜਗ੍ਹਾ ਜਿਹੜੀ ਇਹ ਕਹਿੰਦੇ ਰਜਿਸਟਰੀ ਕਰਾਈ ਆ, ਉਹ ਗਲੀ ਦੀ ਕਿਵੇਂ ਕਰਾਤੀ? ਇਹਨਾਂ ਨੇ ਗਲੀ ਤੇ ਕਬਜ਼ਾ ਕਰ ਲਿਆ ਜੀ। ਇਹ ਨਜਾਇਜ਼ ਕਬਜ਼ਾ, ਸਾਰੇ ਘਰਾਂ ਦਾ ਰਸਤਾ ਰੋਕ ਰਿਹਾ।
ਤੇ ਇਹਦੇ ਤੇ ਇਹ ਜਿਹੜੇ ਬੰਦਿਆਂ ਨੇ ਕੀਤਾ ਹੈਗਾ, ਗੁਰਮੇਜ ਸਿੰਘ, ਬੂਟਾ ਸਿੰਘ, ਸ਼ਬੇਗ ਸਿੰਘ, ਇਹਨਾਂ ਤੇ ਬਣਦੀ ਕਾਰਵਾਈ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਆ। ਮੈਂ ਕਹਿੰਦਾ ਜਿਹੜਾ ਪਿੰਡ ਸਾਡੇ ਦਾ ਜਿਹੜਾ SHO ਸਾਹਿਬ ਆ ਉਹਨੂੰ ਤੇ ਜਿਹੜੇ ਪੰਚਾਇਤ ਅਫਸਰ ਉਹਨਾਂ ਨੂੰ ਤੇ ਜਿਹੜਾ ਮਾਲ ਮਹਿਕਮਾ ਉਹਨਾਂ ਨੂੰ ਇਹ ਤੇ ਜਿਹੜੀ ਬਣਦੀ ਕਾਰਵਾਈ ਆ ਕਰਨੀ ਚਾਹੀਦੀ ਆ। ਤੇ ਇਹ ਜਿਹੜੀ ਕੰਧ ਆ, ਸਾਡਾ ਸਾਰਿਆਂ ਦਾ ਇਹ ਕਹਿਣਾ ਕਿ ਇਹ ਕੰਧ ਜਿਹੜੀ ਆ ਇਹ ਢਵਾਉਣੀ ਚਾਹੀਦੀ ਆ।
ਤੁਸੀਂ ਲਿਖਤੀ ਦਰਖਾਸਤਾਂ ਦਿੱਤੀਆਂ ਕੋਈ?
ਅਸੀਂ ਸਰ BDPO ਨੂੰ ਦਿੱਤੀ ਆ ਜੀ, ਅਗਸਤ ਮਹੀਨੇ ਦਰਖਾਸਤ ਦਿੱਤੀ ਆ, ਮੇਰੇ ਕੋਲ ਆ ਜੀ।
ਕੋਈ ਕਾਰਵਾਈ ਹੋਈ ਅਜੇ ਤੱਕ?
ਨਹੀਂ, ਉਹਨਾਂ ਨੇ ਇਹਨਾਂ ਨੂੰ ਸਮਝਾਇਆ ਸੀਗਾ ਜੀ ਤੇ ਉਵੇਂ ਕਾਰਵਾਈ ਕੋਈ ਨਹੀਂ ਹੋਈ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਆ ਸਰ ਵੀ ਇਹ ਕੰਧ ਜਿਹੜੀ ਹੈ ਢਹਿਣੀ ਚਾਹੀਦੀ, ਜਿਵੇਂ ਗਲੀ ਚੱਲਦੀ ਆ ਪਹਿਲਾਂ ਉਵੇਂ ਹੀ ਗਲੀ ਚੱਲਣੀ ਚਾਹੀਦੀ।
ਕੀ ਨਾਮ ਬਜ਼ੁਰਗ ਤੁਹਾਡਾ?
ਜਸਵੰਤ ਸਿੰਘ।
ਕਿਹੜਾ ਪਿੰਡ ਹੈ?
ਸਭਰਾ।
ਤੇ ਕੀ ਮਸਲਾ ਜਿਹੜਾ ਇਕੱਤਰ ਹੋਏ ਜਿਹੜਾ?
ਇਹ ਮਸਲਾ ਇਹ ਜੀ, ਇਹਨਾਂ ਨੇ ਜਿਹੜਾ ਨਾ ਇਹ ਬਿਲਕੁਲ ਗਲੀ ਆ ਤੇ ਰਸਤਾ ਵਾ, ਤੇ ਰਸਤਾ ਇਹਨਾਂ ਮਲਿਆ, ਇਹ ਰਸਤਾ ਸਾਫ਼ ਹੋਣਾ ਚਾਹੀਦਾ ਵਾ। ਇਹ ਜਿਹੜੀ ਕੰਧ ਕੀਤੀ ਹੈ ਢਹਿਣੀ ਚਾਹੀਦੀ ਹੈ, ਬਿਲਕੁਲ ਗਲੀ ਦੇ ਵਿੱਚ ਆ।
ਇਹ ਗਲੀ ਦੇ ਕੰਧ ਕੀਤੀ ਗਈ ਹੈ?
ਹਾਂ, ਗਲੀ ਦੇ ਵਿੱਚ ਕੀਤੀ ਗਈ ਹੈ।
ਕੋਈ ਦਰਖਾਸਤਾਂ ਦਿੱਤੀਆਂ ਇਸ ਸੰਬੰਧ ਵਿੱਚ?
ਦਰਖਾਸਤਾਂ ਦਿੱਤੀਆਂ ਵਾ।
ਕਾਰਵਾਈ ਹੋਈ ਅਜੇ ਤੱਕ ਕੋਈ?
ਕਾਰਵਾਈ ਉਹ ਆ ਕੇ ਮਨਾ ਕਰ ਗਿਆ ਇਹਨਾਂ ਨੂੰ ਤੇ ਇਹ ਕਹਿੰਦੇ ਸੀ ਨਹੀਂ ਕਰਦੇ, ਤੇ ਉਹ ਗੱਲ ਨੂੰ ਤੇ ਮਹੀਨੇ ਤੋਂ ਵੀ ਜ਼ਿਆਦਾ ਹੋ ਜਾਣਾ।
ਤੇ ਫੇਰ ਇਹਨਾਂ ਵੱਲ ਤੀ ਹੈ?
ਇਹਨਾਂ ਫੇਰ ਵਲਤੀ ਆ।
ਠੀਕ ਹੈ। ਕੀ ਨਾਂ ਜੀ ਭਾਈ ਤੁਹਾਡਾ?
ਮੇਰਾ ਨਾਮ ਸਰ ਜੁਗਰਾਜ ਸਿੰਘ।
ਕਿਹੜਾ ਪਿੰਡ ਜੀ?
ਜੀ ਸਭਰਾ।
ਇਹ ਕਿਹੜੀ ਗਲੀ ਵੱਜਦੀ ਜੀ ਤੇ ਕਬਜ਼ਾ ਹੁੰਦਾ ਜੀ?
ਡਾਟਾਂ ਵਾਲੀ।
ਡਾਟਾਂ ਵਾਲੀ ਗਲੀ ਵੱਜਦੀ ਹੈ ਜੀ।
ਅੱਛਾ, ਤੇ ਕੀ ਗੱਲ ਕੀ ਹੈ?
ਬਹੁਤ ਗਲਤ ਕੰਮ ਕੀਤਾ ਇਹਨਾਂ ਨੇ। ਅਸੀਂ ਇਹਨੇ ਵੀ ਸੱਚ ਦਾ ਸਾਥ ਦਿੱਤਾ ਜਾਵੇ। ਆ ਤੁਹਾਡੇ ਸਾਹਮਣੇ ਵੇਖ ਲਓ ਕਿੰਨੀ ਗਲੀ ਵਲਤੀ ਹੈ ਜੀ। ਇਹਨਾਂ ਨੇ ਬਿਲਕੁਲ ਗਲਤ ਕੰਮ ਕੀਤਾ ਜੀ, ਇਨਸਾਫ ਮਿਲਣਾ ਚਾਹੀਦਾ ਸੀ।
ਕਿੰਨੇ ਘਰ ਨੇ ਜਿਹੜੇ ਇਹ ਗਲੀ ਦੇ ਵਿੱਚ ਆਉਂਦੇ ਆ ਜੀ?
ਜੀ 11, 12, 13 ਘਰ ਆ ਜੀ।
ਅੱਛਾ, ਤੇ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਸਰ ਜੀ, ਇਨਸਾਫ ਦਿੱਤਾ ਜਾਵੇ, ਸੱਚ ਦਾ ਸਾਥ ਦਿੱਤਾ ਜਾਵੇ।
ਦਰਖਾਸਤਾਂ ਦਿੱਤੀਆਂ ਕੋਈ?
ਹਾਂਜੀ ਸਰ, ਦਿੱਤੀਆਂ।
ਕਾਰਵਾਈ ਕੀਤੀ ਉਹਨਾਂ ਨੇ?
ਕਾਰਵਾਈ ਸਰ ਕੀਤੀ ਸੀ ਤੇ ਉਹਨਾਂ ਇਹਨਾਂ ਨੂੰ ਮਨਾ ਕੀਤਾ ਹੈ ਤੇ ਫੇਰ ਨਹੀਂ ਟਲੇ, ਇਹਨਾਂ ਫੇਰ ਕਰਤੀ ਹੈ।
ਹਾਂਜੀ, ਤੁਹਾਡਾ?
ਮੇਰਾ ਨਾਮ ਸੁਖਜਿੰਦਰ ਕੌਰ।
ਤੇ ਕੀ ਮਸਲਾ ਜਿਹੜਾ ਗਲੀ ਦਾ ਇਕੱਠੇ ਹੋਏ?
ਮਸਲਾ ਵੀਰ ਜੀ, ਇਹ ਗਲੀ ਦਾ ਮਸਲਾ ਵਾ। ਇਹ 2-3 ਮਹੀਨੇ ਹੋ ਗਏ ਆ ਇਹਨਾਂ ਨੂੰ ਡੱਕਿਆ ਸੀ ਤੇ ਇਹ ਬਦੋ ਬਦੀ ਕੰਧ ਕਰੀ ਜਾਂਦੇ ਆ, ਆਂਹਦੇ ਵੀ ਸਾਡਾ ਆਪਣੀ ਜਗ੍ਹਾ ਵਾ। ਤੇ ਅਸੀਂ ਤੇ ਇੱਥੇ 15-20 ਸਾਲ ਮੇਰੇ ਵਿਆਹ ਨੂੰ ਹੋ ਚੱਲੇ ਆ ਤੇ ਪਹਿਲੋਂ ਦੇ ਅਸੀਂ ਰਹਿਣ ਦੇ, ਇਹ ਬਾਅਦ ਚ ਆਏ ਨੇ ਤੇ ਆ ਕੇ ਤੇ ਆਂਦੇ ਵੀ ਇਹ ਸਾਡੀ ਜਗ੍ਹਾ ਵਾ। ਪਹਿਲੋਂ ਵੀ ਅਸੀਂ ਡੱਕਿਆ ਸੀ, ਕਾਰਵਾਈ ਵੀ ਕੀਤੀ, ਦਰਖਾਸਤ ਵੀ ਦਿੱਤੀ ਸੀ ਤੇ ਉਹ ਆਂਦੇ ਆ ਵੀ ਸਾਡੀ ਜਗ੍ਹਾ ਵਾ, ਅਸੀਂ ਬਣਦੀ ਸਾਡੀ, ਅਸੀਂ ਆਪ ਵਾਲਣੀ ਵਾਲਣੀ, ਡੱਕ ਕੇ ਵਿਖਾਓ ਸਾਨੂੰ।
ਇਹ ਗਲੀ ਸਾਰੀ ਬਣੀ ਹੋਈ ਸੀ ਸਰ ਪਹਿਲਾਂ?
ਹਾਂਜੀ ਹਾਂਜੀ, ਬਣੀ ਹੋਈ ਸੀ ਪਹਿਲਾਂ ਸਾਰੀ। ਆਵੇ ਉਹਨਾਂ ਨੀਂਹ ਭਰੀ ਹੋਈ ਜਿਹੜੀ 2 ਸਾਲ ਪਹਿਲਾਂ ਨੀਂਹ ਭਰੀ, ਉਹ ਪੁੱਟ ਕੇ ਤੇ ਅਗਲੇ ਬੰਨੇ ਨਾ ਕਰ ਘੱਤੀ ਆ। ਉਹ ਬੀਮ ਭਰੇ ਜਿਹੜੇ ਪਹਿਲੇ ਬੀਮ ਭਰੇ ਹੋਏ ਆ, ਜਾਂ ਪਹਿਲਾਂ ਹੀ ਬੀਮ ਗਾਂਹ ਕੰਧ ਕਰਦੇ ਜੇ ਇਹਨਾਂ ਦੀ ਜਗ੍ਹਾ ਬਣਦੀ ਸੀ। ਇਹਨਾਂ ਕਿਉਂ ਪਿੱਛੇ ਕੀਤੀ ਪਹਿਲਾਂ?
ਦਰਖਾਸਤਾਂ ਦੇਣ ਦੇ ਬਾਅਦ ਵੀ ਨਹੀਂ ਕਾਰਵਾਈ ਹੋਈ ਕੋਈ?
ਨਾ, ਕੋਈ ਕਾਰਵਾਈ ਨਹੀਂ ਹੋਈ। ਬਸ ਉਹ ਆ ਜਾਂਦੇ, ਉਹ ਬਸ ਚਲੇ ਜਾਂਦੇ, ਆ ਕੇ ਕਹਿ ਜਾਂਦੇ ਵੀ ਚਲੋ ਕੋਈ ਗੱਲ ਨਹੀਂ, ਮਸਲਾ ਗਾਂਹ ਲਈ ਜਾਂਦੇ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਤੇ ਮੰਗ ਇਹੋ ਕਰਦੇ ਆਂ ਵੀ ਆ ਗਲੀ ਸਾਡਾ ਬੂਹਾ ਬੰਦ ਹੋਣ ਡਿਆ, ਸਾਡਾ ਤਾਂ ਕੋਈ ਗੱਡੀ ਵੀ ਨਹੀਂ ਲੰਘਦੀ, ਸਾਡਾ ਤਾਂ ਟਰੈਕਟਰ ਟਰਾਲੀ ਵੀ ਕੋਈ ਭਲਕੇ ਆਊਗਾ ਤੇ ਅਸੀਂ ਕਿਸ ਤਰ੍ਹਾਂ ਲੰਘਾਵਾਂਗੇ? ਕੋਈ ਵੀ ਰਸਤਾ ਉਹ ਤੋਂ ਉੱਕਾ ਬੰਦ ਹੋ ਜਾਂਦਾ। ਅਸੀਂ ਜਗ੍ਹਾ ਵੀ ਮੁੱਲ ਲਈ ਏ, ਗਲੀ ਵੀ ਮੁੱਲ ਲਈ ਸੀ ਅਸੀਂ ਪਹਿਲਾਂ ਤਾਂ, ਅਸੀਂ ਤਾਂ ਰਸਤਾ ਬਣਾਇਆ ਸਗੋਂ ਆਪ।
ਤੇ ਇਹ ਆਂਦੇ ਵੀ ਅਸੀਂ ਕਰਨੀ ਕਰਨੀ ਵੀ ਅਸੀਂ ਆਪਣੀ ਕੰਧ, ਸਾਡੀ ਜਗ੍ਹਾ ਡੱਕ ਕੇ ਵਿਖਾਓ ਸਾਨੂੰ।
ਕੌਣ ਹੈ ਵਿਅਕਤੀ ਜਿਨ੍ਹਾਂ ਦਾ ਨਾਂ ਕੀ ਹੈ?
ਇਹ ਹੈਗਾ ਵਾ, ਅਸੀਂ ਤਾਂ ਇਸ ਤਰ੍ਹਾਂ ਦਾ ਅਸੀਂ ਗੇਜਾ ਹੀ ਕਹਿੰਦੇ ਆ, ਗੇਜਾ ਸਿੰਘ ਆ ਤੇ ਇੱਕ ਬੂਟਾ ਸਿੰਘ ਆ ਤੇ ਇੱਕ ਉਹਦਾ ਡੈਡੀ ਆ।
ਉਧਰ ਜਦ ਪੱਤਰਕਾਰਾਂ ਦੀ ਟੀਮ ਵੱਲੋਂ ਵਾਰ-ਵਾਰ ਗੁਰਮੇਜ ਸਿੰਘ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਫੋਨ ਤੇ ਹੋਈ ਗੱਲਬਾਤ ਵਿੱਚ ਗੁਰਮੇਜ ਸਿੰਘ ਨੇ ਮੰਨਿਆ ਕਿ ਵਾਕਈ ਹੀ ਗਲੀ ਬਹੁਤ ਪੁਰਾਣੀ ਹੈ, ਪਰ ਮੈਂ ਜ਼ਮੀਨ ਮੁੱਲ ਲਈ ਹੋਈ ਹੈ, ਮੈਂ ਤਾਂ ਆਪਣੀ ਜ਼ਮੀਨ ਤੇ ਕਬਜ਼ਾ ਤਾਂ ਕਰਨਾ ਹੀ ਹੈ। ਪਰ ਉਹਨਾਂ ਇਹ ਵੀ ਕਿਹਾ ਕਿ ਗਲੀ ਬਿਲਕੁਲ ਪੁਰਾਣੀ ਹੈ, ਪਰ ਉਦੋਂ ਮੈਂ ਜ਼ਮੀਨ ਨਹੀਂ ਲਈ ਹੋਈ ਸੀ।
ਹਾਂਜੀ, ਗੁਰਮੇਜ ਸਿੰਘ ਜੀ।
ਹਾਂਜੀ, ਹਾਂਜੀ ਭਾਜੀ।
ਅਸੀਂ ਪੱਤਰਕਾਰ।
ਅੱਛਾ, ਅੱਛਾ ਭਾਜੀ।
ਹਾਂਜੀ, ਅੱਛਾ, ਉਹ ਤੁਹਾਡੀ ਨਾ ਗਲੀ ਵਾਲਿਆਂ ਸਾਨੂੰ ਸੱਦਿਆ ਸੀਗਾ। ਜਿਹੜੀ ਇਹ ਕੰਧ ਤੁਸੀਂ ਕਰਨ ਡਏ ਗਲੀ ਦੇ ਵਿੱਚ।
ਹਾਂਜੀ ਭਾਜੀ।
ਇਹ ਜਿਹੜੀ ਗਲੀ ਸੀ, ਇਹ ਕਿੰਨੇ ਚਿਰ ਤੋਂ ਇਹ ਹੈਗੀ ਸੀ? ਇਹ ਪੁਰਾਣੀ ਗਲੀ ਹੈ?
ਇਹ ਤੇ ਭਾਜੀ ਘੱਟੋ ਘੱਟ ਵੀ ਗਲੀ ਨੂੰ 70-80 ਸਾਲ ਹੋ ਗਏ ਹੋਣੇ ਆ। ਅੱਛਾ। 45 ਸਾਲ ਮੇਰੀ ਉਮਰ ਹੋ ਗਈ ਆ।
70-80 ਸਾਲ ਦੀ ਉਦੋਂ ਦੀ ਗਲੀ ਹੈ?
ਇੱਕ ਮਿੰਟ ਭਾਜੀ, ਮੇਰੀ 45 ਸਾਲ ਉਮਰ ਹੋ ਗਈ ਆ। ਹਾਂਜੀ। ਤੇ ਮੇਰੇ ਤੋਂ ਇਹ ਪਹਿਲੋਂ ਦੀ ਚੱਲਣ ਡਈ ਆ।
ਅੱਛਾ, ਤੁਹਾਡੇ ਤੋਂ ਪਹਿਲਾਂ ਦੀ ਹੈ ਨਾ?
ਪਹਿਲੋਂ ਦੀ ਆ ਜੀ।
ਤੇ ਫਿਰ ਸਰ, ਉਦੋਂ ਦਾ ਕਿਉਂ ਨਹੀਂ ਕਬਜ਼ਾ ਇੱਥੇ ਕੀਤਾ?
ਉਹ ਭਾਜੀ, ਪਤਾ ਕੀ ਚੱਕਰ ਆ? ਹਾਂਜੀ। ਮੈਂ ਥਾਂ ਹੁਣ ਲਿਆ ਵਾ।
ਨਹੀਂ, ਥਾਂ ਤਾਂ ਤੁਸੀਂ ਆਪਦਾ ਰਜਿਸਟਰੀ ਦੇਈ ਹੋਊ, ਆਪਾਂ ਸਰਕਾਰੀ ਥਾਂ ਥੋੜ੍ਹਾ ਮੁੱਲ ਲੈ ਸਕਦੇ ਹਾਂ।
ਜਦੋਂ, ਨਹੀਂ, ਨਹੀਂ, ਜਦੋਂ ਭਾਜੀ ਮੈਂ ਰਜਿਸਟਰੀ ਹੁਣ ਕਰਾਈ ਤੇ ਮੈਂ ਹੁਣ ਹੀ ਕਬਜ਼ਾ ਲੈਣਾ। ਮੈਂ 70 ਸਾਲ ਪਹਿਲਾਂ ਦਾ ਕਿਉਂ, ਮੈਂ ਤੇ ਹੁਣ ਤੇ ਜਗ੍ਹਾ ਲਈ, 6 ਸਾਲ ਹੋ ਗਏ, ਸਾਢੇ ਕੁ 5 ਸਾਲ ਹੋ ਗਏ।
ਮੈਂ ਉਹੀ ਤੁਹਾਨੂੰ ਕਹਿਣ ਡਿਆ ਕਿ ਆਪਾਂ ਗਲੀ ਵੀ ਮੁੱਲ ਲੈ ਲਈ ਹੈ ਜੀ, ਗਲੀ ਸਰਕਾਰੀ ਗਲੀ ਲੈ ਲਈ।
ਨਹੀਂ, ਗਲਤ ਗੱਲ ਆ।
ਤੇ ਫਿਰ?
ਫੀਤਾ ਮਾਰਿਆ ਤੁਸੀਂ? ਇੱਕ ਮਿੰਟ ਭਾਜੀ, ਫੀਤਾ ਮਾਰਿਆ, 11 ਫੁੱਟ ਗਲੀ। ਹਾਂਜੀ। ਮੈਂ 2 ਫੁੱਟ ਵੱਧ ਛੱਡੀ।
ਅੱਛਾ ਜੀ।
ਜਿੱਦਾਂ, ਇੱਕ ਮਿੰਟ ਭਾਈ, ਜੇ ਲਾਲ ਲਕੀਰ ਆ, ਹਾਂਜੀ। ਤੇ ਰਜਿਸਟਰੀ ਕਿਸ ਤਰ੍ਹਾਂ ਹੋ ਗਈ? ਰੇਸ਼ਮ ਸੋਹ ਦੇ ਹੱਥਾਂ ਦੀ ਲਿਖਾਈ ਆ, ਸੁਖਵਿੰਦਰ ਸਿੰਘ ਪਟਵਾਰੀ ਦੇ ਕੋਲੋਂ ਪੁੱਛ ਸਕਦੇ ਜੀ।
ਅੱਛਾ ਜੀ।
ਰੇਸ਼ਮ, ਤੁਹਾਨੂੰ ਪਤਾ ਆਪਣਾ ਜੋ ਵਸੀਕਾ ਵਾ, ਉਹ ਇੱਕ
ਨਹੀਂ, ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ।
ਉਹ ਉੱਧਰ ਪਾਉਂਦਾ। ਉਹਦੇ ਹੱਥਾਂ ਦੀ ਲਿਖਾਈ ਆ, ਫੇਰ ਆਪਣਾ ਰਜਿਸਟਰੀ ਹੋਈ ਆ, ਇੰਤਕਾਲ ਹੋਇਆ ਭਾਜੀ, ਸਾਰਾ ਕੁਝ ਹੋਇਆ।
ਮੈਂ ਉਹੀ ਤਾਂ, ਇਹੋ ਤੇ ਤੁਹਾਨੂੰ ਮੈਂ ਪੁੱਛਣ ਡਿਆ ਕਿ ਜਿਹੜੀ ਇਹ ਰਜਿਸਟਰੀ ਗਲੀ ਦੇ ਵਿੱਚ ਵਲੀ ਗਈ ਆ, ਇਹ ਉਦੋਂ ਕਿਉਂ ਨਾ ਮਾਲਕੀ ਇਹ ਨਿਕਲੀ ਜੀ?
ਇਹ ਵੀ ਮੈਂ ਭਾਜੀ ਤੁਹਾਨੂੰ ਦੱਸਦਾ।
ਹਾਂਜੀ।
ਇਹਨਾਂ ਦੀਆਂ ਮੈਂ ਤੁਹਾਨੂੰ ਦਰਖਾਸਤਾਂ ਵਾ, ਤਿੰਨ ਵਾਰੀ ਇਹਨਾਂ ਚੌਂਕੀ ਜਾ ਕੇ ਫੋਨ ਕਰ ਲਿਓ, ਚੌਂਕੀ ਜਾ ਪੁੱਛ ਲਿਓ, ਜਾਂ ਉੱਥੇ ਜਾ ਕੇ ਪੁੱਛ ਲਿਓ। ਤਿੰਨ ਵਾਰੀ ਦਰਖਾਸਤਾਂ ਕਰ ਕਰਕੇ, ਸਾਈਨ ਕਰ ਕਰ ਚੌਂਕੀ 'ਚ ਮੁੱਕਰੇ, 2-2 ਲੱਖ ਰੁਪਈਆ ਜੁਰਮਾਨਾ ਰੱਖ ਕੇ ਮੁੱਕਰੇ।
ਚਲੋ ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ ਜੀ, ਧੰਨਵਾਦ।
ਠੀਕ ਹੈ ਭਾਜੀ, ਮਿਹਰਬਾਨੀ।
ਓਕੇ।
ਜਦ ਇਸ ਸੰਬੰਧੀ ਬਲਾਕ ਦੇ ਪਟਵਾਰੀ ਪਰਮਜੀਤ ਸਿੰਘ ਪੰਮਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਗਲੀ ਵਾਸੀਆਂ ਦੀ ਦਰਖਾਸਤ ਆਈ ਹੋਈ ਹੈ। ਉਹਨਾਂ ਵੱਲੋਂ ਗੁਰਮੇਜ ਸਿੰਘ ਨੂੰ ਸੱਦਿਆ ਗਿਆ ਹੈ, ਪਰ ਜੇ ਗੁਰਮੇਜ ਸਿੰਘ ਫਿਰ ਵੀ ਕਬਜ਼ਾ ਕਰ ਰਿਹਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਪਰਮ ਭਾਜੀ, ਇੱਕ ਜਿਹੜਾ ਗਲੀ ਦਾ ਮਸਲਾ ਵਾ, ਜਿਹੜੀ ਉਹ ਗਲੀ 'ਚ ਜ਼ਬਰਦਸਤੀ ਕੰਧ ਕੀਤੀ ਜਾ ਰਹੀ ਆ, ਮਹਿਕਮੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਸਰ, ਮਹਿਕਮੇ ਵੱਲੋਂ ਪਹਿਲੋਂ ਵੀ ਕਾਰਵਾਈ ਕੀਤੀ ਗਈ, ਜਦੋਂ ਸਾਡੇ ਤੋਂ ਆਪਣੇ ਆਈ ਸੀ ਨਾ ਇਹਨਾਂ ਦੀ ਦਰਖਾਸਤ, ਉਦੋਂ ਵੀ ਇਹਨਾਂ ਦੇ ਉੱਥੋਂ ਅਸੀਂ ਮੌਕਾ ਵੇਖਿਆ ਜਾ ਕੇ, ਮੌਕਾ ਵੇਖ ਕੇ ਉਹਨਾਂ ਨੂੰ ਡੱਕਿਆ, ਠੀਕ ਹੈ ਜੀ, ਤੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂਜੀ,
ਹੁਣ ਵੀ ਹੁਣ ਇਲੈਕਸ਼ਨ ਆਉਣ ਕਰਕੇ ਜਿਹੜੀਆਂ ਜਿੰਨੀਆਂ ਵੀ ਆ ਦਰਖਾਸਤਾਂ ਉਹ ਰੋਕ ਦਿੱਤੀਆਂ ਗਈਆਂ ਸੀ ਤੇ ਇਲੈਕਸ਼ਨ ਡਿਊਟੀਆਂ ਲੱਗ ਗਈਆਂ ਸਾਡੀਆਂ। ਹੁਣ ਕੋਈ ਵੀ ਜੇ ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹੀ ਆਪਣੇ ਸਰਕਾਰ ਵਿਰੁੱਧ ਕੋਈ ਕਾਨੂੰਨ ਕਰਦੇ ਆ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ।
ਤੇ ਕੰਧ ਤਾਂ ਉਹਨਾਂ ਕੀਤੀ ਗਈ, ਉਹ ਮੈਂ ਘਰ ਵਾਲਿਆਂ ਦਾ, ਗਲੀ ਵਾਲਿਆਂ ਦਾ ਕਹਿਣਾ ਕਿ ਅਸੀਂ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਅਫਸਰ ਜਿਹੜੇ ਸਾਡੀ ਸੁਣਵਾਈ ਨਹੀਂ ਕਰ ਰਹੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਉਹਨਾਂ ਦੇ ਕਹਿਣ ਤੇ ਫੋਨ ਵੀ ਉੱਥੇ ਕੀਤਾ, ਆਪ ਵੀ ਵਿਜ਼ਿਟ ਕੀਤਾ ਵਾ ਵੀ ਉੱਥੇ ਜੋ ਵੀ ਹੋਊਗਾ, ਜੋ ਉਹਨਾਂ ਨੇ ਗਲਤ ਕੀਤਾ ਉਹਨਾਂ ਨੂੰ ਸੱਦਿਆ ਵਾ। ਜੇ ਉਹ ਉਹਨਾਂ ਦੀ ਮਾਲਕੀ ਨਾ ਹੋਊਗੀ, ਜੇ ਪੰਚਾਇਤ ਦੀ ਚੀਜ਼ ਸਾਡੇ ਨਾਲ ਰਿਲੇਟਡ ਹੋਊਗੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਸ ਸੰਬੰਧੀ ਪੁਲਿਸ ਚੌਂਕੀ ਸਭਰਾ ਦੇ ਇੰਸਪੈਕਟਰ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਮਹਿਕਮੇ ਵੱਲੋਂ ਜੋ ਵੀ ਸਾਨੂੰ ਲਿਖਤ ਆਵੇਗੀ, ਉਸ ਸੰਬੰਧੀ ਕਾਰਵਾਈ ਕਰ ਦਿੱਤੀ ਜਾਵੇਗੀ। ਹੁਣ ਵੇਖਣਾ ਇਹ ਹੋਵੇਗਾ ਕਿ ਗੁਰਮੇਜ ਸਿੰਘ ਵੱਲੋਂ ਕੀਤੇ ਜਾ ਰਹੇ ਕਬਜ਼ੇ ਤੇ ਪ੍ਰਸ਼ਾਸਨ ਕਦੋਂ ਰੋਕ ਲਾਉਂਦਾ ਹੈ ਅਤੇ ਗਲੀ ਵਾਸੀਆਂ ਦੀ ਇਸ ਮੁਸ਼ਕਲ ਨੂੰ ਕਦੋਂ ਦੂਰ ਕਰਦਾ ਹੈ। ਹੋਰ ਵੇਖੋ ਇਹ ਰਿਪੋਰਟ।
ਹਾਂਜੀ ਸਰ, ਇੱਕ ਜਿਹੜਾ ਗਲੀ ਦੇ ਵਿੱਚ ਕੰਧ ਕੀਤੀ ਜਾ ਰਹੀ ਹੈ ਤੇ ਕੋਈ ਗਲੀ ਵਾਲਿਆਂ ਦਾ ਰੋਸ ਹੈ ਕਿ ਉਹ ਜਿਹੜੀ ਨਜਾਇਜ਼ ਕੀਤੀ ਜਾ ਰਹੀ, ਕੀ ਮਾਮਲਾ ਕੀ ਹੈ?
ਇੱਕ ਨਾ ਗੁਰਮੇਜ ਸਿੰਘ ਪੁੱਤਰ ਸ਼ਬੇਗ ਸਿੰਘ ਵਾਸੀ ਸਭਰਾ ਵੱਲੋਂ ਸਾਨੂੰ ਕੰਪਲੇਂਟ ਕੀਤੀ ਹੈ ਕਿ ਮੇਰੀ ਇੱਕ ਮਾਲਕੀ ਜਗ੍ਹਾ ਵਾ ਗਲੀ ਦੇ ਵਿੱਚ, ਉਸ ਨੂੰ ਕਿ ਮੈਂ ਆਪਣੀ ਜਗ੍ਹਾ ਵਲ ਰਿਹਾ ਵਾਂ ਤੇ ਮੈਨੂੰ ਅਗਲੇ ਗਲੀ ਵਾਲੇ ਰੋਕਦੇ ਆ। ਅਸੀਂ ਇਸ ਦੋਨਾਂ ਪਾਰਟੀਆਂ ਨੂੰ ਰੋਕਤਾ ਵਾ ਕਿ ਤੁਸੀਂ ਇਹ ਮਹਿਕਮਾ ਪੰਚਾਇਤ ਨਾਲ, ਡੀਡੀਪੀਓ ਨਾਲ ਸੰਬੰਧਿਤ ਹੈ ਤੇ ਦੋਵੇਂ ਪਾਰਟੀਆਂ ਆਪਣੀ ਰਜਾਮੰਦੀ ਨਾਲ ਆਪਣੀ ਨਿਸ਼ਾਨਦੇਹੀ ਕਰਾ ਲਓ, ਮਹਿਕਮਾ ਪੰਚਾਇਤ ਆਵੇ ਤੇ ਇਹਨਾਂ ਲੜਾਈ ਝਗੜਾ ਕਰਨ ਤੋਂ ਹੀ ਰੋਕ ਦਿੱਤਾ ਵਾ। ਜੇ ਵੀ ਕਾਰਵਾਈ ਹੋਊਗੀ, ਜੈਸੀ ਕਾਰਵਾਈ ਹੋਊਗੀ ਅਗਲੀ ਅਮਲ ਵਿੱਚ ਲਿਆਂਦੀ ਜਾਊ, ਵੈਸੀ ਕਾਰਵਾਈ ਕੀਤੀ ਜਾਵੇਗੀ।